ਪਿਛਲੀ ਵਾਰੀ ਵੀ ਤੁਸੀਂ ਇੱਥੇ ਇੱਕ ਪੰਗਾ ਪਵਾ ਕੇ ਗਏ, ਉਦੋਂ ਵੀ ਮੇਰੇ ਤੋਂ ਪ੍ਰੋਗਰਾਮ ਕਰਾਇਆ ਤੁਸੀਂ।
ਵਾਹਿਗੁਰੂ।
ਹੁਣ ਮੈਂ ਸਪਸ਼ਟ ਜਿਹੀ ਗੱਲ ਕਰੂੰ, ਕਿਉਂਕਿ ਮੇਰੇ ਨਾਲ ਬੜੀ ਇਹ ਲੋਕ ਇਹੀ ਤਹੀ ਫੇਰ ਕੇ ਜਾਂਦੇ ਆ।
ਬੋਲੇ ਸੋ ਨਿਹਾਲ।
ਤੇ ਆ ਜ਼ਰੂਰ ਹੈ, ਸਾਨੂੰ ਲੱਗਦਾ ਉਹ ਪੈਲਸ ਠੀਕ ਨਹੀਂ ਬੈਠਿਆ। ਉਹ ਪੈਲਸ 'ਚ ਪਰਲੇ ਅਜਨਾਲਾ ਤੋਂ ਜਿਹੜੀ ਅੰਮ੍ਰਿਤਸਰ ਦੀ ਰੋਡ ਆ, ਉੱਥੇ ਇਕੱਠ ਕੀਤਾ ਸੀ। ਜਾਂ ਤਾਂ ਉਹ ਪੈਲਸ 'ਚ ਨੁਕਸ ਸੀ ਜਾਂ ਉਹ ਸੜਕ ਤੇ ਨੁਕਸ ਸੀ, ਪਤਾ ਨਹੀਂ ਕਿਹੜਾ ਨੁਕਸ ਪੈ ਗਿਆ, ਮਗਰ ਲੈ ਸਾਨੂੰ ਬੈਠਿਆ। ਮੈਂ ਤਾਂ ਤੁਹਾਨੂੰ ਕਹਿ ਰਿਹਾ, ਤੁਸੀਂ ਇੱਥੇ ਉਦੋਂ ਵੀ ਸਾਰੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਚੇਅਰਮੈਨ ਸਾਹਿਬਾਨ, ਪੰਚ ਸਰਪੰਚ ਸਾਹਿਬਾਨ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਸਮੁੱਚੇ ਮਿਊਨਿਸਪਲ ਕਮੇਟੀ ਦੇ ਮੈਂਬਰ ਸਾਹਿਬਾਨ ਰਵਿਦਾਸ ਅਜਨਾਲੇ ਤੋਂ ਸਾਰਿਆਂ ਨੇ ਜਦੋਂ ਪਾਰਟੀ ਦੇ ਨਾਲ ਜੋਸ਼ੀ ਖੜ ਜਾ, ਜੇ ਇਲੈਕਸ਼ਨ ਆਪਾਂ ਵੀ ਲੜਨੀ ਹੈ।
ਵਾਹਿਗੁਰੂ ਵਾਹਿਗੁਰੂ।
ਆ ਤੇਰਾ ਹੀ ਕੰਮ ਕਰ ਰਿਹਾ ਮੈਂ, ਨਾਲੇ ਪਾਉ ਐਵੇਂ ਕਦੇ ਹੋਰ ਜਲਦਬਾਜ਼ੀ 'ਚ ਕਿਤੇ ਨੁਕਸਾਨ ਨਾ ਕਰਾ ਲਈ। ਨਾਲੇ ਤੂੰ ਵੀ ਫੋਟੋ ਧਿਆਨ ਨਾਲ ਖਿਚਾਇਆ ਕਰ, ਵੇਖ ਵੂਖ ਕੇ ਖਿਚਾਈ, ਹੁਣ ਗਾਂਹ ਤੋਂ ਨਹੀਂ ਤਾਂ ਇਹਨਾਂ ਢਾਹ ਲੈਣਾ ਤੈਨੂੰ ਵੀ ਨਾਲ ਹੀ। ਇਸ ਲਈ ਅੱਜ ਬਾਦਲ ਸਾਹਿਬ ਮੈਂ ਤਿੰਨ ਜਕਾਰੇ, ਪੰਜ ਜਕਾਰੇ ਛਡਾਉਣੇ ਹੁਣ। ਔਰ ਜੇ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋ, ਕਿਉਂਕਿ ਜੋਤ ਸਿੰਘ ਹੋਰੀ ਬੜਾ ਪੁਰਾਣਾ ਟਕਸਾਲੀ ਸ਼੍ਰੋਮਣੀ akalidal ਦਾ ਪਰਿਵਾਰ ਹੈ। ਬਹੁਤ ਲੰਮਾ ਸਮਾਂ ਇਹਨਾਂ ਦੇ ਬਜ਼ੁਰਗਾਂ ਨੇ, ਇਹਨਾਂ ਦੇ ਦਾਦਾ ਜੀ ਨੇ, ਪੜਦਾਦਾ ਜੀ ਨੇ ਸ਼੍ਰੋਮਣੀ akalidal ਦੀ ਸੇਵਾ ਕੀਤੀ ਔਰ ਇਸ ਹਲਕੇ ਤੋਂ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਇੱਥੋਂ ਤੇ ਮਜੀਠੇ ਤੋਂ ਜਿਹੜਾ ਸਾਂਝਾ ਹਲਕਾ, ਇਸ ਲਈ ਤੁਹਾਡੀ ਗੱਲ ਤੇ ਹੀ ਮਜੀਠੀਆ ਤਾਂ ਨਹੀਂ ਕਿਤੇ ਭੱਜਦਾ। ਮਜੀਠੀਏ ਨੂੰ ਜਦੋਂ ਲੈ ਕੇ ਭੱਜਣਾ ਤੁਸੀਂ ਰੌਲਾ ਪਾਉਂਦੇ ਹੁੰਦੇ ਹੋ।
ਬੋਲੇ
ਆ ਨਾਲ
ਸੋ ਨਿਹਾਲ।
ਇਹ ਚੀਮਾ ਸਾਹਿਬ ਹੁੰਦੇ ਆ ਜਿਹੜੀ ਪਾਰਟੀ ਦੇ ਦਫ਼ਤਰ ਦੇ ਵਿੱਚ ਇੱਕ ਕਮਰੇ 'ਚ ਵਾੜਦੇ ਤੇ ਸਾਨੂੰ ਕਹਿੰਦੇ ਹੁਣ ਦੇਖੋ ਜੀ ਪਾਰਟੀ ਦੇ ਕਰੋ ਜੀ ਫਿਕਰ, ਪਾਰਟੀ ਕਰਕੇ ਕਰਨਾ ਪੈਂਦਾ ਜੀ। ਇਸ ਲਈ ਚੀਮਾ ਸਾਹਿਬ ਵਿੱਚ ਤੁਹਾਨੂੰ ਵੀ ਜਕਾਰਾ ਛਡਾਊ ਵਿੱਚ ਹੁਣ ਕਿ ਸਰਦਾਰ ਜੋਤ ਸਿੰਘ ਸਮਰਾ 2027 ਦੀ ਇਲੈਕਸ਼ਨ 'ਚ ਇੱਥੋਂ ਸ਼੍ਰੋਮਣੀ akalidal ਦੇ ਕੈਂਡੀਡੇਟ ਹੋਣਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਜਕਾਰਾ ਛੱਡੋ ਚੀਮਾ ਸਾਹਿਬ, ਬਾਦਲ ਸਾਹਿਬ ਤੁਸੀਂ ਵੀ ਛੱਡੋ।
ਜੇ 27 ਤੋਂ ਪਹਿਲੇ ਹੋ ਗਏ ਇਲੈਕਸ਼ਨ ਫਿਰ।
ਫਿਰ ਵੀ ਇਹੋ ਕੈਂਡੀਡੇਟ ਹੋਣਗੇ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਐ ਵੇਖਣਾ ਜਿਹੜੇ ਆਉਣ ਨੂੰ ਤੁਰ ਪਏ ਆ, ਜਕਾਰੇ ਛੱਡਦੇ ਜਾਇਓ। ਬੋਲੇ ਸੋ ਨਿਹਾਲ।